कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਜਲਦ ਤੋਂ ਜਲਦ ਪਹਿਲਾਂ ਮੇਰੇ ਮਿੱਤਰ, ਮੇਰੇ ਦੋਸਤ, ਜਿੰਨੇ ਵੀ ਮੈਨੂੰ ਲਾਈਵ ਦੇਖ ਰਹੇ ਨੇ, ਮੇਰੇ ਭਰਾ, ਮੇਰੇ ਮਿੱਤਰ, ਜਿੰਨੇ ਵੀ ਮੇਰੇ ਮਿੱਤਰ ਦੋਸਤ ਲਾਈਵ ਦੇਖ ਰਹੇ ਨੇ, ਜਲਦ ਤੋਂ ਜਲਦ ਜੁੜ ਜਾਓ ਤਾਂ ਕਿ ਚਰਚਾ ਕੀਤੀ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲੋਕ ਸਭਾ ਇਲੈਕਸ਼ਨ ਹੋ ਰਹੇ ਨੇ ਤੇ ਲੋਕ ਸਭਾ ਇਲੈਕਸ਼ਨ ਦੀ ਤਿਆਰੀ ਜਿਹੜੀ ਤੁਹਾਡੇ ਦੋਸਤ, ਤੁਹਾਡੇ ਭਰਾ ਅਮਿਤ ਅਰੋੜਾ ਹਿੰਦੂ ਜੱਟ ਨੇ ਕਰ ਲਈ ਹੈ। ਇਸ ਲਈ ਇੱਕੋ ਹੀ ਸਵਾਲ ਦੋਸਤੋ ਮੈਂ ਪੁੱਛਣਾ ਚਾਹੁੰਦਾ ਵਾਂ ਤੁਹਾਡੇ ਤੋਂ ਕਿ ਮੇਰੀ ਰਾਏ ਦੋਸਤਾਂ ਤੋਂ ਅੱਜ ਮੈਂ ਲਾਈਵ ਹੋ ਕੇ ਇੱਕ ਹੀ ਰਾਏ ਮੰਗ ਰਿਹਾ ਵਾਂ ਕਿ ਦੋਸਤੋ, ਕਿਆ ਮੈਨੂੰ ਪੰਜਾਬ ਤੋਂ ਕਿਹੜੀ ਸੀਟ ਤੇ ਲੋਕ ਸਭਾ ਇਲੈਕਸ਼ਨ ਲੜਨੇ ਚਾਹੀਦੇ ਨੇ? ਪੰਜਾਬ ਤੋਂ ਕਿਹੜੀ ਸੀਟ ਤੇ ਲੋਕ ਸਭਾ ਇਲੈਕਸ਼ਨ ਜਿਹੜੇ ਲੜਨੇ ਚਾਹੀਦੇ ਨੇ? ਕਿਉਂਕਿ ਬੜੀਆਂ ਪਾਰਟੀਆਂ ਦੇਖ ਲਈਆਂ ਦੋਸਤੋ, ਬਹੁਤ ਪਾਰਟੀਆਂ ਦੇਖ ਲਈਆਂ ਕਿ ਕਿਸੇ ਨੇ ਕੋਈ ਵੀ ਪੰਜਾਬ ਦੇ ਹਿੱਤ ਲਈ ਕੰਮ ਨਹੀਂ ਕੀਤਾ। ਪੰਜਾਬ ਦੇ ਹਿੱਤ ਲਈ ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਇਸ ਲਈ ਬੜਾ ਹੀ ਮਨ ਕੀਤਾ ਕਿਉਂ ਨਾ ਆਪਣੇ ਮਿੱਤਰਾਂ ਨਾਲ, ਦੋਸਤਾਂ ਨਾਲ ਰਾਏ ਕੀਤੀ ਜਾਵੇ ਕਿ ਪੰਜਾਬ ਦੀ ਤਰੱਕੀ ਲਈ ਹੁਣ ਹਿੰਦੂ ਜੱਟ ਨੂੰ ਲੋਕ ਸਭਾ 'ਚ ਜਾਣਾ ਚਾਹੀਦਾ ਹੈ, ਤਾਂ ਕਿ ਜਿਹੜੇ ਪੰਜਾਬ ਦੇ ਬਣਦੇ ਹੱਕ ਨੇ ਉਹ ਪੰਜਾਬ ਦੀ ਜਨਤਾ ਲਈ ਮੰਗਣੇ ਚਾਹੀਦੇ ਨੇ। ਕਿਉਂਕਿ ਬਹੁਤ ਪਾਰਟੀਆਂ ਦੇਖ ਲਈਆਂ, ਕਿਸੇ ਨੇ ਕੋਈ ਕੰਮ ਨਹੀਂ। ਮੇਰੇ ਕਿਸਾਨ ਭਰਾ ਦੇਖ ਲਓ, ਅੱਜ ਕਿੰਨੇ ਧਰਨੇ ਲਾ ਲਾ ਕੇ ਕੋਈ ਵੀ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਜੇ ਪੰਜਾਬ ਦੇ ਵਿੱਚ ਅਮਿਤ ਅਰੋੜਾ ਇਲੈਕਸ਼ਨਾਂ 'ਚ ਲੋਕ ਸਭਾ 'ਚ ਖੜ੍ਹੇ, ਤਾਂ ਦੋਸਤੋ ਤੁਸੀਂ ਇੱਕ ਰਾਏ ਦੇਣੀ ਹੈ ਕਿ ਕਿਹੜੀ ਸੀਟ ਤੋਂ ਉਹ ਖੜ੍ਹੇ ਪੰਜਾਬ ਦੀ, ਤਾਂ ਕਿ ਜਿਹੜੀ ਪੰਜਾਬ ਦੀ ਜਨਤਾ ਦੀ ਆਵਾਜ਼ ਦਿੱਲੀ ਜਾ ਕੇ ਲੋਕ ਸਭਾ ਦੇ ਵਿੱਚ ਉਠਾਈ ਜਾਵੇ। ਲੋਕ ਸਭਾ 'ਚ ਆਵਾਜ਼ ਚੱਕਣ 'ਚ ਕਿ ਮੇਰੇ ਪੰਜਾਬ ਨਾਲ ਜੋ ਪਿਛਲੀ ਸਰਕਾਰਾਂ ਨੇ ਵਿਤਕਰਾ ਕੀਤਾ ਵੈ, ਉਹ ਕਿਉਂ ਕੀਤਾ ਵੈ। ਦੋਸਤੋ, ਬਹੁਤ ਸਾਰੇ ਲੋਕ ਮੇਰੇ ਨਾਲ ਇਸ ਟਾਈਮ ਜੁੜ ਵੀ ਰਹੇ ਨੇ ਤੇ ਰਾਏ ਜ਼ਰੂਰ ਦੇਣੀ ਹੈ ਦੋਸਤੋ, ਕਿਉਂਕਿ ਤੁਹਾਡੀ ਰਾਏ, ਜਿਹੜੀ ਜਨਤਾ ਦੀ ਰਾਏ, ਤੁਹਾਡੀ ਰਾਏ, ਉਹਦੇ ਨਾਲ ਹੀ ਅਮਿਤ ਅਰੋੜਾ ਦੀ ਜਿਹੜੀ ਪਹਿਚਾਣ ਹੈ ਕਿ ਅਮਿਤ ਅਰੋੜਾ ਕਿਹਦੇ ਨਾਲ ਹੈ, ਜਨਤਾ ਦੇ ਨਾਲ। ਜਨਤਾ ਦੇ ਆਸ਼ੀਰਵਾਦ ਨਾਲ ਹੀ ਅਮਿਤ ਅਰੋੜਾ ਵੈ। ਔਰ ਹਿੰਦੂ ਜੱਟ ਜਦੋਂ ਚੁਣਾਵ ਦੇ ਵਿੱਚ ਖੜ੍ਹਾ ਹੋਏਗਾ ਤੇ ਚੁਣਾਵ ਦੇ ਵਿੱਚ ਇੱਕੋ ਹੀ ਆਵਾਜ਼ ਗੂੰਜੇਗੀ ਕਿ ਲੋਕ ਸਭਾ 'ਚ ਅਬ ਕੀ ਬਾਰ ਅਮਿਤ ਅਰੋੜਾ। ਦੋਸਤੋ, ਮੈਨੂੰ ਵਿਸ਼ਵਾਸ ਹੈ ਕਿਉਂਕਿ ਤੁਹਾਡਾ ਮੈਨੂੰ ਸਾਥ ਬਹੁਤ ਮਿਲੇਗਾ, ਤੁਹਾਡਾ ਪਿਆਰ, ਤੁਹਾਡਾ ਸਾਥ, ਇਹੀ ਚੀਜ਼ ਚਾਹੀਦੀ ਹੈ ਹਿੰਦੂ ਜੱਟ ਨੂੰ। ਕਿਉਂਕਿ ਜਿਹੜਾ ਕੁਝ ਲੋਕ ਜਿਹੜੇ ਸਮਝੇ ਕਿ ਪੰਜਾਬ ਦੇ ਹਿੱਤਾਂ ਲਈ, ਪਿੱਛੇ ਦੇਖੋ 14 ਮੈਂਬਰ ਆਫ ਪਾਰਲੀਮੈਂਟ ਬਣੇ ਸੀ, ਠੀਕ ਹੈ ਜੀ। ਅੱਜ ਤੱਕ ਕਿਸੇ ਵੀ ਐਮਪੀ ਨੇ ਦੱਸ ਦੋ ਕਿ ਪੰਜਾਬ ਦੇ ਕਿਹੜੇ ਹਿੱਤ ਲਈ ਕੰਮ ਕੀਤਾ। ਸੰਨੀ ਦਿਓਲ ਵਰਗੇ ਤੇ ਨਜ਼ਰ ਹੀ ਨਹੀਂ ਆਏ ਨਾ, ਵੋਟਾਂ ਪਾਈਆਂ, ਆਪਣੀ ਵੋਟ ਖਰਾਬ ਕੀਤੀ ਪੰਜਾਬ ਦੀ ਜਨਤਾ ਨੇ। ਸੰਨੀ ਦਿਓਲ ਵਰਗਾ ਕੋਈ ਨਜ਼ਰ ਨਹੀਂ ਆਇਆ। ਸਿਮਰਨਜੀਤ ਸਿੰਘ ਮਾਨ ਵਰਗਾ ਲਗਾ ਲਓ, ਉਹਨੇ ਹਮੇਸ਼ਾ ਕੀ ਗੱਲ ਕੀਤੀ ਖਾਲਿਸਤਾਨ ਦੀ, ਪੰਜਾਬ ਦੇ ਹਿੱਤ ਦੀ ਅੱਜ ਤੱਕ ਕਦੀ ਗੱਲ ਹੀ ਨਹੀਂ ਕੀਤੀ। ਦੋਸਤੋ, ਇਸ ਲਈ ਮੈਂ ਤੁਹਾਡੀ ਰਾਏ ਜਾਣਨਾ ਚਾਹੁੰਦਾ ਵਾਂ ਕਿ ਪੰਜਾਬ ਦੇ ਵਿੱਚੋਂ ਕਿਹੜੀ ਸੀਟ ਤੇ ਮੈਂ ਖੜਾ ਹੋਵਾਂ। ਜਵਾਬ ਜ਼ਰੂਰ ਦੇਣਾ ਕਮੈਂਟ ਰਾਹੀਂ, ਕਿਉਂਕਿ ਤੁਹਾਡੇ ਜਵਾਬ ਨਾਲ ਹੀ ਮੇਰਾ ਜੋ ਨਿਰਣੇ ਹੋਏਗਾ, ਕਿਉਂਕਿ ਮੈਨੂੰ ਪਤਾ ਜੋ ਜਨਤਾ ਦਾ ਪਿਆਰ ਮਿਲੇਗਾ, ਜਿੱਥੋਂ ਜਨਤਾ ਕਹੇਗੀ, ਮੈਂ ਉੱਥੋਂ ਦੀ ਚੁਣਾਵ ਲੜੂੰਗਾ। ਔਰ ਵਾਅਦਾ ਕਰਦਾ ਅਮਿਤ ਅਰੋੜਾ ਦੋਸਤੋ, ਇੱਕ ਚੀਜ਼ ਦਾ ਵਾਅਦਾ ਕਰਦਾ ਕਿ ਚੁਣਾਵ ਮੈਂ ਜਿਹੜੀ ਸੀਟ ਤੋਂ ਖੜੂੰਗਾ, ਮੈਂ ਗੱਲ ਇੱਕੋ ਹੀ ਕਰੂੰਗਾ ਆਪਣੇ ਪੰਜਾਬ ਦੇ ਹਿੱਤ ਲਈ ਕਿ ਮੇਰਾ ਹੱਸਦਾ ਵਸਦਾ ਰਵੇ ਪੰਜਾਬ। ਔਰ ਉਹ ਸਰਕਾਰਾਂ ਤੋਂ ਪੁੱਛੂੰਗਾ ਜ਼ਰੂਰ ਕਿ ਤੁਸੀਂ ਉਹ ਸਰਕਾਰਾਂ ਤੋਂ ਮੈਂ ਜ਼ਰੂਰ ਪੁੱਛੂੰਗਾ ਕਿ ਤੁਸੀਂ ਪੰਜਾਬ ਨਾਲ ਬੇਇਨਸਾਫੀ ਕਿਉਂ ਕੀਤੀ, ਪੰਜਾਬ ਨਾਲ ਵਿਤਕਰਾ ਕਿਉਂ ਕੀਤਾ। ਚਾਹੇ ਉਹ ਸਰਕਾਰ ਹੈ, ਚਾਹੇ ਮੋਦੀ ਸਾਹਿਬ ਦੀ ਸੈਂਟਰ ਦੇ ਵਿੱਚ, ਹਮੇਸ਼ਾ ਪੰਜਾਬ ਨੂੰ ਉਹਨਾਂ ਨੇ ਕਦੀ ਬਣਦਾ ਹੱਕ ਨਹੀਂ ਦਿੱਤਾ। ਔਰ ਮੈਂ ਵਾਅਦਾ ਕਰਦਾ ਕਿ ਲੋਕ ਸਭਾ ਚੁਣਾਵ ਦੇ ਵਿੱਚ ਆਪਣੇ ਪੰਜਾਬ ਦੀ ਆਵਾਜ਼ ਬਣ ਕੇ ਜਾਊਂਗਾ। ਔਰ ਇਹਨਾਂ ਨੂੰ ਜਿੰਨੇ ਵੀ ਮੇਰੇ ਉੱਥੇ ਲੋਕ ਸਭਾ ਦੇ ਵਿੱਚ ਹੋਣਗੇ, ਮੈਂ ਉਹਨਾਂ ਨੂੰ ਇੱਕੋ ਹੀ ਚੀਜ਼ ਪੁੱਛੂੰਗਾ ਕਿ ਪੰਜਾਬ ਦਾ ਪੁੱਤਰ, ਪੰਜਾਬ ਦਾ ਸ਼ੇਰ ਅਮਿਤ ਅਰੋੜਾ ਹੁਣ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਲਈ ਆ ਗਿਆ ਵੈ ਔਰ ਪੰਜਾਬ ਦਾ ਹੱਕ ਲੈ ਕੇ ਹੀ ਛੱਡੇਗਾ। ਦੋਸਤੋ, ਵੱਧ ਤੋਂ ਵੱਧ ਜਵਾਬ ਦੇਣਾ, ਵੇਟ ਕਰੂੰਗਾ ਤੁਹਾਡੀ ਰਾਏ ਦੀ ਕਿ ਮੈਂ ਕਿਹੜੀ ਹੌਟ ਸੀਟ ਤੋਂ ਪੰਜਾਬ ਦੀ ਕਿੱਥੋਂ ਚੁਣਾਵ ਲੜਾਂ। ਤੁਹਾਡਾ ਵਿਸ਼ਵਾਸ ਅਮਿਤ ਅਰੋੜਾ ਕਦੀ ਨਹੀਂ ਤੋੜੇਗਾ। ਤੁਹਾਡਾ ਵਿਸ਼ਵਾਸ ਅਮਿਤ ਅਰੋੜਾ ਕਦੀ ਨਹੀਂ ਤੋੜੇਗਾ। ਤੁਹਾਡੇ ਨਾਲ ਹਰ ਟਾਈਮ 24 ਘੰਟੇ ਅਮਿਤ ਅਰੋੜਾ ਹੈਗਾ ਵੈ, ਕਿਉਂਕਿ ਤੁਹਾਡੇ ਵਿਸ਼ਵਾਸ ਨਾਲ ਹੀ ਅਮਿਤ ਅਰੋੜਾ ਨੇ ਚੁਣਾਵ ਜਿੱਤਣੇ ਆ। ਔਰ ਬਹੁਤ ਜਲਦ ਮੈਂ ਆਪਣੇ ਮਿੱਤਰਾਂ ਨੂੰ ਇਹੀ ਚੀਜ਼ ਚਾਹਨਾ ਕਿ ਕਮੈਂਟ ਰਾਹੀਂ ਦੱਸਣਾ ਜ਼ਰੂਰ ਹੈ ਕਿ ਪੰਜਾਬ ਦੀ ਕਿਹੜੀ ਸੀਟ ਦੇ ਵਿੱਚ, ਕਿਹੜੀ ਸੀਟ ਤੋਂ ਚੁਣਾਵ ਲੜੇ ਜਾਣ, ਤਾਂ ਕਿ ਪੰਜਾਬ ਦੀ ਖੁਸ਼ਹਾਲੀ ਲਈ ਇਸ ਵਾਰ ਤੁਹਾਡਾ ਬੇਟਾ ਪੁੱਤਰ ਸ਼ੇਰ ਅਮਿਤ ਅਰੋੜਾ, ਸ਼ੇਰ ਲਾਇਨ ਹਿੰਦੂ ਜੱਟ, ਜਿਹੜਾ ਪੰਜਾਬ ਦੀ ਆਵਾਜ਼ ਚੱਕੇ। ਜੈ ਸ਼੍ਰੀ ਕ੍ਰਿਸ਼ਨ।
श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਜਲਦ ਤੋਂ ਜਲਦ ਪਹਿਲਾਂ ਮੇਰੇ ਮਿੱਤਰ, ਮੇਰੇ ਦੋਸਤ, ਜਿੰਨੇ ਵੀ ਮੈਨੂੰ ਲਾਈਵ ਦੇਖ ਰਹੇ ਨੇ, ਮੇਰੇ ਭਰਾ, ਮੇਰੇ ਮਿੱਤਰ, ਜਿੰਨੇ ਵੀ ਮੇਰੇ ਮਿੱਤਰ ਦੋਸਤ ਲਾਈਵ ਦੇਖ ਰਹੇ ਨੇ, ਜਲਦ ਤੋਂ ਜਲਦ ਜੁੜ ਜਾਓ ਤਾਂ ਕਿ ਚਰਚਾ ਕੀਤੀ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲੋਕ ਸਭਾ ਇਲੈਕਸ਼ਨ ਹੋ ਰਹੇ ਨੇ ਤੇ ਲੋਕ ਸਭਾ ਇਲੈਕਸ਼ਨ ਦੀ ਤਿਆਰੀ ਜਿਹੜੀ ਤੁਹਾਡੇ ਦੋਸਤ, ਤੁਹਾਡੇ ਭਰਾ ਅਮਿਤ ਅਰੋੜਾ ਹਿੰਦੂ ਜੱਟ ਨੇ ਕਰ ਲਈ ਹੈ। ਇਸ ਲਈ ਇੱਕੋ ਹੀ ਸਵਾਲ ਦੋਸਤੋ ਮੈਂ ਪੁੱਛਣਾ ਚਾਹੁੰਦਾ ਵਾਂ ਤੁਹਾਡੇ ਤੋਂ ਕਿ ਮੇਰੀ
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।